ਆਹ ਜੀ ਗਰਮੀਆਂ ਦੀ ਤੋਰੀ ਦੀ ਬੇਲ ਹੈ, ਇਹ ਮੈਂ ਬੀਜਾਂ ਤੋਂ ਤਿਆਰ ਕੀਤੀ ਹੈ। ਅਤੇ ਤੁਸੀਂ ਇਹ ਇਹ ਮੇਰੇ ਕੋਲ ਨਾ ਨਿੰਬੂ ਦਾ ਬੂਟਾ ਸੀ, ਇਹ ਮੈਂ ਨਾ ਪੱਟਣਾ ਸੀ, ਕਿਉਂਕਿ ਇਹ ਨਾ ਮੈਂ ਬੀਜ ਤੋਂ ਤਿਆਰ ਕੀਤਾ ਅਤੇ ਮੈਨੂੰ ਪਤਾ ਲੱਗਿਆ ਕਿ ਇਹਨੂੰ ਫਰੂਟਿੰਗ ਨਹੀਂ ਹੋਣੀ ਔਰ ਹੋ ਵੀ ਨਹੀਂ ਰਹੀ ਦੋ ਤਿੰਨ ਸਾਲ ਤੋਂ। ਅਤੇ ਜਿਹੜੀ ਤੋਰੀਆਂ ਦੀ ਬੇਲ ਹੈ, ਫਿਰ ਮੈਂ ਇਹਦੇ ਵਿੱਚ ਹੀ ਲਗਾਤੀ, ਕਿਉਂਕਿ ਇਹਨੂੰ ਸਪੋਰਟ ਵੀ ਮਿਲ ਗਈ ਅਤੇ ਤੋਰੀਆਂ ਦੀ ਬੇਲ ਨੂੰ ਗਰੋਥ ਵੀ ਵਧੀਆ ਹੋ ਚੁੱਕੀ ਹੈ। ਕੋਈ ਇਹ ਚੱਕਰ ਨਹੀਂ ਹੈਗਾ ਕਿ ਨਿੰਬੂ ਦੇ ਬੂਟੇ ਵਾਲੇ ਗਮਲੇ ਦੇ ਵਿੱਚ ਲਗਾਈ ਹੈ, ਪਰ ਗਰੋਥ ਵਧੀਆ ਹੋ ਚੁੱਕੀ ਹੈ। ਤੁਸੀਂ ਦੇਖੋ, ਬੇਲ ਵਧੀਆ ਅਤੇ ਫਲ ਵੀ ਲੱਗ ਚੁੱਕਿਆ ਉਹ ਦੇਖੋ। ਅਤੇ ਇਹ ਵੀ ਆਸਾਨੀ ਨਾਲ ਬੀਜਾਂ ਤੋਂ ਤਿਆਰ ਹੋ ਜਾਂਦੀ ਹੈ, ਦਸ ਪੰਦਰਾਂ ਦਿਨ 'ਚ ਇਹ ਬੇਲ ਨਿਕਲ ਆਉਂਦੀ ਆ। ਉਹ ਜਦੋਂ ਬੇਲ ਤਿੰਨ ਚਾਰ ਇੰਚ ਦੀ ਹੋ ਜਾਂਦੀ ਆ ਤਾਂ ਉਹਨੂੰ ਅਲੱਗ ਗਮਲੇ 'ਚ ਸ਼ਿਫਟ ਕਰ ਦੇਵੇ। ਇਸ ਤਰ੍ਹਾਂ ਤੁਸੀਂ ਤੋਰੀਆਂ ਦੀਆਂ ਅਗਰ ਪੰਜ ਵੇਲਾਂ ਵੀ ਲਗਾਓਗੇ ਤਾਂ ਤੁਹਾਨੂੰ ਇਹਨਾਂ ਦਾ ਵਧੀਆ ਰਿਜ਼ਲਟ ਮਿਲੂਗਾ। ਇੱਕ ਛੋਟੀ ਫੈਮਿਲੀ ਲਈ ਚਾਰ ਪੰਜ ਵੇਲਾਂ ਤੋਂ ਸਬਜ਼ੀ ਆਸਾਨੀ ਨਾਲ ਮਿਲ ਜਾਂਦੀ ਆ। ਅਤੇ ਮੈਂ ਤੀਸਰੀ ਵਾਰ ਤੋਰੀਆਂ ਦੀ ਬੇਲ ਲਗਾਈ ਆ ਅਤੇ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਇਹਦੇ ਲਈ ਵੀ ਕੋਈ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ, ਇਸ ਲਈ ਤੁਸੀਂ ਨੋਰਮਲ ਮਿੱਟੀ ਖਾਦ ਦੇ ਵਿੱਚ ਮਿਕਸ ਕਰਕੇ ਤੋਰੀਆਂ ਦੀ ਬੇਲ ਨੂੰ ਲਗਾ ਸਕਦੇ ਹੋ, ਪਰ ਇਹਨਾਂ ਨੂੰ ਸਪੋਰਟ ਜ਼ਰੂਰ ਲਗਾਓ ਬੇਲਾਂ ਨੂੰ, ਨਹੀਂ ਫਿਰ ਇਹਨਾਂ ਨੂੰ ਗਿਰਨ ਦਾ ਡਰ ਹੁੰਦਾ। ਹਵਾ ਹਵਾ ਤੂਫਾਨ ਛੱਤ 'ਤੇ ਜਲਦੀ ਆਉਂਦਾ ਹੈ ਅਤੇ ਜ਼ਿਆਦਾ ਹਵਾ ਲੱਗਦੀ ਹੈ ਬੂਟਿਆਂ ਨੂੰ, ਇਸ ਲਈ ਇਹਨਾਂ ਨੂੰ ਗਿਰਨ ਦਾ ਡਰ ਹੁੰਦਾ। ਤਾਂ ਤੁਸੀਂ ਇਹਨਾਂ ਦੀ ਸਪੋਰਟ ਜ਼ਰੂਰ ਲਗਾਓ, ਕਿਉਂਕਿ ਸਪੋਰਟ ਲਈ ਮੈਨੂੰ ਆਹ ਨਿੰਬੂ ਦਾ ਬੂਟਾ ਵਧੀਆ ਲੱਗਿਆ। ਅਤੇ ਆਹ ਦੇਖੋ, ਇਹਨਾਂ ਨੇ ਆਪਣੀ ਪਕੜ ਬਣਾ ਰੱਖੀ ਹੈ ਅਤੇ ਇੱਧਰ ਨੂੰ ਵੀ ਮੈਂ ਸਪੋਰਟ ਰੱਖੀ ਸੀ। ਦੇਖੋ, ਆਪਣੇ ਆਪ ਹੀ ਇਹਨਾਂ ਨੇ ਇੱਧਰ ਨੂੰ ਜਗ੍ਹਾ ਬਣਾ ਲਈ ਬੇਲ ਨੇ। ਅਤੇ ਇਸੇ ਤਰ੍ਹਾਂ ਉੱਪਰ ਤਾਰਾਂ ਨੇ, ਉਹਦੇ ਥਰੂ ਇਹਨਾਂ ਨੂੰ ਸਟੈਂਡ, ਮਤਲਬ ਇਹਨਾਂ ਲਈ ਸਟੈਂਡ ਦਾ ਕੰਮ ਕਰਨਗੇ ਤਾਰਾਂ। ਅਤੇ ਬਾਕੀ ਕੋਈ ਹੋਰ ਗੱਲ ਪੁੱਛਣੀ ਹੈ ਅਤੇ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਅਤੇ ਮੇਰੀ ਥੋੜ੍ਹੀ ਸਿਹਤ ਠੀਕ ਨਹੀਂ, ਇਸ ਲਈ ਕੁਛ ਮਿਸਟੇਕਾਂ ਹੋ ਰਹੀਆਂ ਨੇ। ਤਾਂ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ। Thank you.